ਰਾਧਾ ਸਵਾਮੀ ਸਤਸੰਗ ਬਿਆਸ ਦੇ ਵੱਲੋਂ ਵੱਡੇ ਬਦਲਾਅ ਕਰ ਦਿੱਤੇ ਗਏ ਨੇ। ਜੀ ਹਾਂ, ਦੱਸ ਦਈਏ ਕਿ ਇੱਕ ਵੱਡਾ ਫੇਰ ਬਦਲ ਕੀਤਾ ਗਿਆ। ਪ੍ਰਬੰਧਕੀ ਤੌਰ ਤੇ ਦੇਖੀਏ, ਐਡਮਿਨਿਸਟ੍ਰੇਸ਼ਨ ਲੈਵਲ ਤੇ ਦੇਖੀਏ ਤਾਂ ਡੇਰੇ ਦੇ ਵਿੱਚ ਕਾਫੀ ਵੱਡੇ ਬਦਲਾਅ ਕਰ ਦਿੱਤੇ ਗਏ ਨੇ। ਸਟੇਟ ਕੋਆਰਡੀਨੇਟਰ ਨਵੇਂ ਨਿਯੁਕਤ ਕਰ ਦਿੱਤੇ ਗਏ ਨੇ ਔਰ ਇਸ ਦੇ ਨਾਲ ਹੀ ਜ਼ੋਨਲ ਸੈਕਟਰੀ ਜਿਹੜੇ ਨੇ ਉਹ ਵੀ ਨਵੇਂ ਨਿਯੁਕਤ ਕਰ ਦਿੱਤੇ ਗਏ ਨੇ। ਜੀ ਹਾਂ, ਦੋ ਲਿਸਟਾਂ ਜਿਹੜੀਆਂ ਨੇ ਉਹ ਨਵੀਆਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਇਹ ਵੱਡੇ ਬਦਲਾਅ ਕਰ ਦਿੱਤੇ ਗਏ ਨੇ। ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਤੁਹਾਨੂੰ ਵੀ ਪਤਾ ਲੱਗ ਸਕੇ ਕਿ ਹੁਣ ਤੁਹਾਡਾ ਜ਼ੋਨ ਕਿਹੜਾ ਹੈ ਔਰ ਤੁਹਾਡੇ ਜ਼ੋਨ ਦਾ ਸੈਕਟਰੀ ਕਿਹੜਾ ਹੈ। ਔਰ ਇਸ ਦੇ ਨਾਲ ਹੀ ਜੇਕਰ ਅਸੀਂ ਗੱਲ ਕਰੀਏ ਤਾਂ ਸਟੇਟ ਕੋਆਰਡੀਨੇਟਰ ਕਿਹੜਾ, ਉਹ ਵੀ ਤੁਹਾਨੂੰ ਪਤਾ ਲੱਗ ਸਕੇ। ਤਾਂ ਵੱਡਾ ਫੇਰ ਬਦਲ ਕਹਿ ਸਕਦੇ ਹਾਂ, ਜਸਦੀਪ ਸਿੰਘ ਗਿੱਲ ਹੁਣੀ ਨਵੇਂ ਵਾਰਿਸ ਜਿਹੜੇ ਐਲਾਨੇ ਗਏ ਨੇ ਔਰ ਉਹਨਾਂ ਤੋਂ ਬਾਅਦ ਪ੍ਰਬੰਧਕੀ ਤੌਰ ਤੇ ਜਿਹੜਾ ਪ੍ਰਬੰਧਕੀ ਢਾਂਚਾ ਹੈ ਉਹਦੇ ਵਿੱਚ ਇਹ ਪਹਿਲਾ ਤੇ ਵੱਡਾ ਫੇਰਬਦਲ ਹੈ, ਜਿਸ ਦੇ ਵਿੱਚ ਸਟੇਟ ਕੋਆਰਡੀਨੇਟਰ ਵੀ ਬਦਲੇ ਗਏ ਨੇ, ਨਵੇਂ ਨਿਯੁਕਤ ਕੀਤੇ ਗਏ ਨੇ ਔਰ ਇਸ ਦੇ ਨਾਲ ਹੀ ਜ਼ੋਨਲ ਸੈਕਟਰੀ ਜਿਹੜੇ ਨੇ ਉਹ ਵੀ ਨਵੇਂ ਨਿਯੁਕਤ ਕਰ ਦਿੱਤੇ ਗਏ ਨੇ। ਦੱਸ ਦਈਏ ਕਿ ਜ਼ੋਨ ਇੱਕ, ਦੋ ਔਰ ਤਿੰਨ, ਤਿੰਨ ਭਾਗਾਂ ਦੇ ਵਿੱਚ ਜ਼ੋਨ ਬਣਾਏ ਗਏ ਨੇ। ਜ਼ੋਨ ਇੱਕ ਦੀ ਜੇਕਰ ਗੱਲ ਕਰੀਏ ਤਾਂ ਜ਼ੋਨ ਇੱਕ ਦੇ ਵਿੱਚ ਜੰਮੂ ਐਂਡ ਕਸ਼ਮੀਰ, ਲਦਾਖ ਵੀ ਆਏਗਾ, ਹਿਮਾਚਲ ਪ੍ਰਦੇਸ਼, ਉੱਤਰਾਖੰਡ, ਹਰਿਆਣਾ, ਪੰਜਾਬ ਔਰ ਪੰਜਾਬ ਦੇ ਵਿੱਚ ਸਾਰੀਆਂ ਹੀ ਜਗ੍ਹਾ ਜਿਹੜੀਆਂ ਨੇ ਜਿੱਥੇ ਜਿੱਥੇ ਵੀ ਸਤਸੰਗ ਨੇ, ਔਰ ਉੱਤਰ ਪ੍ਰਦੇਸ਼ ਦਾ ਵੀ ਪਾਰਟ ਜਿਹੜਾ ਵਾ ਜਿਹਦੇ ਵਿੱਚ ਬਰੇਲੀ ਔਰ ਯੂਟੀ ਚੰਡੀਗੜ੍ਹ ਵੀ ਹੈ, ਇਸ ਦੇ ਵਿੱਚ ਸ਼ਾਮਲ ਹੈ ਜ਼ੋਨ ਇੱਕ ਦੇ ਵਿੱਚ। ਜ਼ੋਨ ਦੋ ਦੀ ਗੱਲ ਕਰਦੇ ਹਾਂ ਤਾਂ ਮੱਧ ਪ੍ਰਦੇਸ਼, ਰਾਜਸਥਾਨ, ਛੱਤੀਸਗੜ੍ਹ, ਉੜੀਸਾ ਤੇ ਕੁਝ ਪੰਜਾਬ ਦੇ ਪਾਰਟ ਜਿਹੜੇ ਨੇ ਉਹ ਜ਼ੋਨ ਦੋ ਦੇ ਵਿੱਚ ਸ਼ਾਮਲ ਨੇ, ਜਿਵੇਂ ਕਿ ਮੋਹਾਲੀ, ਪਟਿਆਲਾ ਏ ਤੇ ਪਟਿਆਲਾ ਬੀ। ਇਹ ਜਿਹੜੇ ਏਰੀਏ ਨੇ ਉਹ ਜ਼ੋਨ ਬੀ ਦੇ ਵਿੱਚ ਕਰ ਦਿੱਤੇ ਗਏ ਨੇ। ਜ਼ੋਨ ਸੀ ਜਿਹੜਾ ਆ ਉਹਦੇ ਵਿੱਚ ਨੇਪਾਲ, ਬਿਹਾਰ, ਦਿੱਲੀ, ਪੰਜਾਬ ਦਾ ਕੁਝ ਹਿੱਸਾ ਜਿਵੇਂ ਲੁਧਿਆਣਾ, ਮਾਨਸਾ, ਮੁਕਤਸਰ ਤੇ ਸੰਗਰੂਰ, ਉੱਤਰ ਪ੍ਰਦੇਸ਼ ਦਾ ਕੁਝ ਹਿੱਸਾ, Jharkhand, West Bengal, North Eastern states, Tripura, Meghalaya, Sikkim, Gujarat, Maharashtra, Telangana, Andhra Pradesh, Karnataka, Tamil Nadu, Kerala ਅਤੇ ਬਹੁਤ ਸਾਰੇ ਜ਼ੋਨਲ ਤਿੰਨ ਦੇ ਵਿੱਚ ਜਿਹੜੇ ਆ ਉਹ ਐਡ ਕਰ ਦਿੱਤੇ ਗਏ ਨੇ। ਔਰ ਇਸ ਦੇ ਨਾਲ ਹੀ ਹੁਣ ਤੁਹਾਨੂੰ ਦੱਸ ਦਈਏ ਕਿ ਜ਼ੋਨ ਇੱਕ, ਜ਼ੋਨ ਦੋ ਤੇ ਜ਼ੋਨ ਤਿੰਨ ਦੇ ਜ਼ੋਨਲ ਸੈਕਟਰੀ ਕਿਹੜੇ ਹੋਣਗੇ। ਜੀ ਹਾਂ, ਵੱਡਾ ਬਦਲਾਅ ਕੀਤਾ ਗਿਆ ਹੈ, ਉਹ ਵੀ ਤੁਹਾਨੂੰ ਦੱਸ ਦਿੰਨੇ ਆ ਕਿ ਸੈਕਟਰੀ ਕਿਹੜੇ ਲਾ ਦਿੱਤੇ ਗਏ ਨੇ। ਜ਼ੋਨ ਇੱਕ ਦੇ ਸੈਕਟਰੀ ਦੀ ਅਸੀਂ ਜੇਕਰ ਗੱਲ ਕਰੀਏ ਤਾਂ ਸ਼੍ਰੀਮਾਨ ਸੁਨੀਲ ਤਲਵਾੜ ਲਾ ਦਿੱਤੇ ਗਏ ਨੇ। ਜ਼ੋਨ ਇੱਕ ਦੇ ਸੈਕਟਰੀ ਨੇ ਸ਼੍ਰੀਮਾਨ ਸੁਨੀਲ ਤਲਵਾੜ। ਜ਼ੋਨ ਦੋ ਦੇ ਸੈਕਟਰੀ ਜਿਹੜੇ ਨੇ ਉਹ ਸ਼੍ਰੀਮਾਨ ਅਵਿਰਾਜ ਸਿੰਘ ਲਾ ਦਿੱਤੇ ਗਏ ਨੇ ਔਰ ਜ਼ੋਨ ਤਿੰਨ ਦੇ ਆ ਜਿਹੜੇ ਸੈਕਟਰੀ ਨੇ ਉਹ ਸ਼੍ਰੀਮਾਨ ਗੁਰਮਿੰਦਰ ਸਿੰਘ ਲਗਾ ਦਿੱਤੇ ਗਏ ਨੇ। ਤਾਂ ਵੱਡਾ ਬਦਲਾਅ ਕਰ ਦਿੱਤਾ ਗਿਆ ਹੈ। ਜ਼ੋਨਲ ਸੈਕਟਰੀ ਤੇ ਸਟੇਟ ਕੋਆਰਡੀਨੇਟਰ ਬਦਲ ਦਿੱਤੇ ਗਏ ਨੇ। ਜ਼ੋਨ ਇੱਕ ਦੇ ਜਿਹੜੇ ਜ਼ੋਨਲ ਸੈਕਟਰੀ ਨੇ ਉਹ ਸੁਨੀਲ ਤਲਵਾਰ ਲਗਾ ਦਿੱਤੇ ਗਏ ਨੇ, ਜ਼ੋਨ ਦੋ ਦੇ ਅਵਿਰਾਜ ਸਿੰਘ ਲਗਾ ਦਿੱਤੇ ਗਏ ਨੇ, ਜ਼ੋਨ ਤਿੰਨ ਦੇ ਗੁਰਮਿੰਦਰ ਸਿੰਘ ਜਿਹੜੇ ਨੇ ਉਹ ਲਗਾ ਦਿੱਤੇ ਗਏ ਨੇ। ਤਾਂ ਇਸ ਦੇ ਨਾਲ ਹੀ ਤੁਹਾਨੂੰ ਸਟੇਟ ਕੋਆਰਡੀਨੇਟਰ ਦੀ ਅਸੀਂ ਜੇਕਰ ਗੱਲ ਕਰੀਏ ਤਾਂ ਕਿੰਨਾ ਕਿੰਨਾ ਨੂੰ ਇਹ ਨਵੀਆਂ ਜ਼ਿੰਮੇਵਾਰੀਆਂ ਮਿਲੀਆਂ ਨੇ, ਉਹ ਵੀ ਤੁਹਾਨੂੰ ਦੱਸਦੇ ਹਾਂ। ਜ਼ੋਨਲ ਸੈਕਟਰੀ ਤੋਂ ਬਾਅਦ ਸਟੇਟ ਕੋਆਰਡੀਨੇਟਰਾਂ ਦੇ ਵਿੱਚ ਵੱਡਾ ਬਦਲਾਅ ਦੇਖਣ ਨੂੰ ਮਿਲਿਆ ਹੈ। ਤਾਂ ਹੁਣ ਜ਼ੋਨ ਇੱਕ ਦੇ ਵਿੱਚ ਪੰਜਾਬ ਦੇ ਸਟੇਟ ਕੋਆਰਡੀਨੇਟਰ ਜਿਹੜੇ ਨੇ ਉਹ ਨੇ ਡਾਕਟਰ ਕੇਡੀ ਸਿੰਘ। ਤਾਂ ਜ਼ੋਨ ਇੱਕ ਦੇ ਵਿੱਚ ਪੰਜਾਬ ਦੇ ਕੋਆਰਡੀਨੇਟਰ ਹੋਣਗੇ ਡਾਕਟਰ ਕੇਡੀ ਸਿੰਘ ਔਰ ਇਸ ਦੇ ਨਾਲ ਹਿਮਾਚਲ ਪ੍ਰਦੇਸ਼ ਇੱਕ ਦੇ ਹੋਣਗੇ ਸ਼੍ਰੀਮਾਨ ਮਾਨ ਸਿੰਘ ਕਸ਼ਯਪ, ਹਿਮਾਚਲ ਪ੍ਰਦੇਸ਼ ਦੋ ਦੇ ਹੋਣਗੇ ਸ਼੍ਰੀਮਾਨ ਮਾਨ ਚੰਦ ਚੌਹਾਨ। ਇਹ ਹਿਮਾਚਲ ਦੋ ਦੇ ਕੋਆਰਡੀਨੇਟਰ ਲਾ ਦਿੱਤੇ ਗਏ ਨੇ, ਸਟੇਟ ਕੋਆਰਡੀਨੇਟਰ। ਔਰ ਜੇ ਐਂਡ ਕੇ, ਜੰਮੂ ਐਂਡ ਕਸ਼ਮੀਰ ਦੀ ਗੱਲ ਕਰੀਏ ਤਾਂ ਸ਼੍ਰੀਮਾਨ ਵੇਦ ਰਾਜ ਕੋਆਰਡੀਨੇਟਰ ਜਿਹੜੇ ਉਹ ਲਾ ਦਿੱਤੇ ਗਏ ਨੇ। ਔਰ ਇਸ ਦੇ ਨਾਲ ਉੱਤਰਾਖੰਡ ਤੇ ਯੂਪੀ ਦੇ ਅੰਡਰ ਜ਼ੋਨ ਇੱਕ ਦੇ ਜਿਹੜੇ ਪਾਰਟ ਆਉਂਦੇ ਨੇ, ਉਹਨਾਂ ਦੇ ਸ਼੍ਰੀਮਾਨ ਸਚਿਨ ਚੋਪੜਾ ਲਾ ਦਿੱਤੇ ਗਏ ਨੇ ਸਟੇਟ ਕੋਆਰਡੀਨੇਟਰ ਔਰ ਹਰਿਆਣਾ ਦੇ ਮੁਕੇਸ਼ ਤਲਵਾੜ ਕੋਆਰਡੀਨੇਟਰ ਲਾ ਦਿੱਤੇ ਗਏ ਨੇ। ਜ਼ੋਨ ਦੋ ਦੀ ਅਸੀਂ ਗੱਲ ਕਰੀਏ, ਜ਼ੋਨ ਦੋ ਦੀ, ਤਾਂ ਰਾਜਸਥਾਨ ਦੇ ਸਟੇਟ ਕੋਆਰਡੀਨੇਟਰ ਲਾ ਦਿੱਤੇ ਗਏ ਨੇ ਸ਼੍ਰੀਮਾਨ ਸੀਤਾਰਾਮ ਚੋਪੜਾ ਜੀ। ਔਰ ਇਸ ਦੇ ਨਾਲ ਹੀ ਮੱਧ ਪ੍ਰਦੇਸ਼ ਦੇ ਸ਼੍ਰੀਮਾਨ ਮਾਨ ਮਯੰਕ ਸੇਠੀ ਲਾ ਦਿੱਤੇ ਗਏ ਨੇ। ਛੱਤੀਸਗੜ੍ਹ ਤੇ ਉੜੀਸਾ ਦੇ ਸ਼੍ਰੀਮਾਨ ਰਵੀ ਜਿਹੜੇ ਨੇ ਉਹ ਸਟੇਟ ਕੋਆਰਡੀਨੇਟਰ ਲਾ ਦਿੱਤੇ ਗਏ ਨੇ। ਔਰ ਇਸ ਦੇ ਨਾਲ ਹੀ ਜ਼ੋਨ ਤਿੰਨ ਦੀ ਜੇਕਰ ਅਸੀਂ ਗੱਲ ਕਰਦੇ ਹਾਂ ਤਾਂ ਜ਼ੋਨ ਤਿੰਨ ਦੇ ਵਿੱਚ ਵੈਸਟ ਬੰਗਾਲ ਦੇ ਜਿਹੜੇ ਲਗਾਏ ਗਏ ਨੇ, ਜਿਨ੍ਹਾਂ ਦੇ ਵਿੱਚ ਸਿੱਕਮ ਸਟੇਟ ਵੀ ਸ਼ਾਮਿਲ ਨੇ, ਪਮਲ ਕਪੂਰ ਲਾ ਦਿੱਤੇ ਗਏ ਨੇ। ਔਰ ਮਹਾਰਾਸ਼ਟਰਾ ਹੋ ਗਿਆ, ਮਹਾਰਾਸ਼ਟਰਾ ਪੂਨੇ ਇਹ ਜਿਹੜਾ ਸਾਰਾ ਏਰੀਆ ਹੈ, ਇਹਦੇ ਅਜੀਤਪਾਲ ਸਿੰਘ ਲਗਾ ਦਿੱਤੇ ਗਏ ਨੇ। ਅਜੀਤਪਾਲ ਸਿੰਘ ਗਾਬੜੀਆ, ਹਿਤੇਨ ਸੇਠੀ ਜਿਹੜੇ ਨੇ ਉਹ ਮਹਾਰਾਸ਼ਟਰਾ ਦੋ ਦੇ ਕੋਆਰਡੀਨੇਟਰ ਲਗਾ ਦਿੱਤੇ ਗਏ ਨੇ। ਗੁਜਰਾਤ ਦੇ ਪ੍ਰਕਾਸ਼ ਕੁਕਰੇਜਾ ਲਗਾ ਦਿੱਤੇ ਗਏ ਨੇ, ਨੇਪਾਲ ਦੇ ਰਜੇਸ਼ ਪ੍ਰੁਥੀ ਲਗਾ ਦਿੱਤੇ ਗਏ ਨੇ ਔਰ ਕਰਨਾਟਕਾ, ਕੇਰਲਾ ਤੇ ਤਾਮਿਲਨਾਡੂ ਦੇ ਰਫੀਕ ਅਹਿਮਦ ਲਗਾ ਦਿੱਤੇ ਗਏ ਨੇ। ਆਂਧਰਾ ਪ੍ਰਦੇਸ਼ ਦੇ ਆਰ ਸ਼ੰਕਰ, ਤੇਲੰਗਾਨਾ ਦੇ ਲਕਸ਼ਮਣ ਟੀ ਨਨਵਾਨੀ ਲਾ ਦਿੱਤੇ ਗਏ ਨੇ। ਬਿਹਾਰ, ਝਾਰਖੰਡ, ਸਿੱਕਮ ਦੇ ਜਿਹੜੇ ਨੇ ਉਹ ਹਰੀਸ਼ ਮੁੰਜਲ ਕੋਆਰਡੀਨੇਟਰ ਲਗਾ ਦਿੱਤੇ ਗਏ ਨੇ। ਤਾਂ ਦੇਖ ਸਕਦੇ ਹੋ ਜਿਹੜੀ ਜਿਹੜੀ ਸਟੇਟ ਦੇ ਵਿੱਚ ਤੁਸੀਂ ਆਉਂਦੇ ਹੋ, ਜਿਹੜੇ ਜਿਹੜੇ ਜ਼ੋਨ ਦੇ ਵਿੱਚ ਤੁਸੀਂ ਆਉਂਦੇ ਹੋ, ਹੁਣ ਤੁਹਾਡੇ ਕੋਆਰਡੀਨੇਟਰ ਤੇ ਜ਼ੋਨਲ ਸੈਕਟਰੀ ਵੀ।